ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਦੋਸਤ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਲਓ ਜੀ, ਆਪਾਂ ਵੀ ਅੱਜ ਗੁਰਪੁਰਬ ਦੇ ਮੌਕੇ ਤੇ ਬਲੌਗ ਕਰ ਰਹੇ ਹਾਂ ਸ਼ੁਰੂ। ਫੈਮਿਲੀ ਬਲੌਗ ਹੋਇਆ ਕਰਨਗੇ ਆਪਣੇ, ਤੇ ਮੂਹਰੇ ਕੰਪੀਟੀਸ਼ਨ ਵੀ ਆ ਰਹੇ ਨੇ ਜਿੰਮ ਵਾਸਤੇ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ ਘਰ ਦੇ ਵਿੱਚ, ਹਨਾ। ਜਿਵੇਂ ਜਿਵੇਂ ਕਈ ਭਰਾ, ਹਨਾ, ਜਿਵੇਂ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਉਹ ਨਸ਼ੇ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ, ਕਿਵੇਂ ਆਪਾਂ ਨਸ਼ੇ ਨੂੰ ਘਰ ਦੇ ਵਿੱਚੋਂ ਕੱਢ ਸਕਦੇ ਹਾਂ, ਕਿਵੇਂ ਆਪਣੀ ਜ਼ਿੰਦਗੀ ਬਤੀਤ ਹੋ ਰਹੀ ਹੈ, ਨਸ਼ੇ ਤੋਂ ਬਾਅਦ ਕਿਹੋ ਜਿਹੇ ਸਮਾਜ ਦੇ ਵਿੱਚ ਆਪਾਂ ਰਹਿੰਦੇ ਹਾਂ, ਕਿਹੋ ਜਿਹੇ ਲੋਕ ਆਪਾਂ ਨੂੰ ਮਿਲਣਗੇ, ਹਨਾ, ਕਿਹੋ ਜਿਹਾ ਤੋਂ ਆਪਾਂ ਪਾਸਾ ਵੱਟ ਕੇ ਰੱਖਣਾ, ਉਹ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਦੇ ਰਹਾਂਗੇ। ਤੇ ਲਓ ਜੀ, ਅੱਜ ਆਪਾਂ ਚੱਲਦੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ ਤੇ ਕਰਦੇ ਹਾਂ ਦਰਸ਼ਨ ਦੀਦਾਰ ਤੇ ਪਰਿਵਾਰ ਸਮੇਤ ਫੈਮਿਲੀ। ਮੇਰੀ ਮੈਡਮ ਗੁਰਪ੍ਰੀਤ ਕੌਰ, ਛੋਟੀ ਬੇਟੀ, ਵੱਡੀ ਬੇਟੀ ਹਰਕੀਤ ਤੇ ਮਨਕੀਤ, ਚਾਰੇ ਜਣਿਆਂ ਦੀ ਫੈਮਿਲੀ ਹੈ ਜੀ। ਤੇ ਆਓ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਲਓ ਜੀ, ਇੱਕ ਸਭ ਤੋਂ ਬਲੌਗ ਦੇ ਸ਼ੁਰੂ ਦੇ ਵਿੱਚ ਹੀ ਜਦੋਂ ਕਹਿ ਦਿੰਦੇ ਆ ਮਾਂ ਪਿਓ ਹੁੰਦਾ ਨਾ ਘਰ ਦੇ ਵਿੱਚ, ਇੱਕ ਮਾਂ ਪਿਓ ਜਿੰਦਾ ਹੁੰਦਾ ਹੈ ਨਾ ਘਰ ਦਾ। ਕਿਤੇ ਵੀ ਸੀਗਾ, ਜਦੋਂ ਦਾ ਦੋ ਹਜ਼ਾਰ ਬਾਰਾਂ ਦਾ ਇਹ ਮਕਾਨ ਬਣਾਇਆ, ਕਿਤੇ ਅਸੀਂ ਅੱਜ ਤੱਕ ਜਿੰਦਾ ਨਹੀਂ ਸੀ ਲਾ ਕੇ ਦੇਖਿਆ। ਮੰਮੀ ਤੇ ਪਾਪੇ ਦੀ ਡੈਥ, ਪਾਪਾ ਜੀ ਨੂੰ ਤਿੰਨ ਕੁ ਮਹੀਨੇ ਹੋਏ ਨੇ, ਸਾਢੇ ਕੁ ਤਿੰਨ ਮਹੀਨੇ ਹੋ ਗਏ ਡੈਥ ਹੋਈ ਨੂੰ। ਕਿਤੇ ਵੀ ਜਾਣਾ ਹੈ ਪਰਿਵਾਰ ਸਮੇਤ ਤਾਂ ਜਿੰਦਾ ਲਾ ਕੇ ਜਾਣਾ ਪੈਂਦਾ। ਇਹ ਮੇਰਾ ਆਂਢ ਗੁਆਂਢ ਹੈ ਜੀ, ਬਹੁਤ ਚੰਗਾ ਹਨਾ ਆਂਢ ਗੁਆਂਢ ਆ ਸਾਡਾ, ਤੇ ਪ੍ਰਮਾਤਮਾ ਹਰ ਇੱਕ ਨੂੰ ਇਹੋ ਜਿਹਾ ਆਂਢ ਗੁਆਂਢ ਦੇਵੇ। ਤੇ ਆਪਣੀ ਖੜੀ ਹੈ ਜੀ ਗੱਡੀ, ਚੱਲਦੇ ਹਾਂ ਆਪਾਂ ਆਲਟੋ ਤੇ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਜਾਂਦੇ ਪਹਿਲਾਂ ਤੁਹਾਨੂੰ ਆਪਾਂ ਮੈਂ ਚੱਲਦੇ ਹਾਂ ਜਿੰਮ ਦੇ ਵਿੱਚ, ਆਪਣਾ ਜਿਹੜਾ ਨਵਾਂ ਬਣ ਰਿਹਾ ਜਿੰਮ। ਦੋ ਸਾਲ ਪਹਿਲਾਂ ਸੁੱਖਿਆ ਸੀਗਾ ਵੀ ਪ੍ਰਮਾਤਮਾ ਸਾਡਾ ਵੀ ਦੋ ਮੰਜ਼ਲਾ ਜਿੰਮ ਬਣ ਜੇ, ਆਪਣੀ ਜਗ੍ਹਾ ਦੇ ਵਿੱਚ ਜਿੰਮ ਬਣ ਜੇ, ਕਿਉਂ ਪਹਿਲਾਂ ਉਹ ਕਿਰਾਏ ਤੇ ਆਪਣਾ ਜਿੰਮ ਚੱਲੀ ਜਾਂਦਾ ਹੈ। ਉੱਥੇ ਬੇਰੀ ਸਾਹਿਬ ਹੈ, ਉੱਥੇ ਕਹਿ ਦਿੰਦੇ ਇੱਕ ਸੁੱਖ ਸੁੱਖੀ ਜਾਂਦੀ ਹੈ, ਜੋ ਮਨ ਦੀ ਆਪਣੀ ਸੁੱਖ ਹੈ ਉਹ ਪੂਰੀ ਹੁੰਦੀ ਹੈ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੀ ਵੀ ਦੋ ਸਾਲਾਂ ਦੇ ਵਿੱਚ ਉਹ ਸੁੱਖ ਪੂਰੀ ਹੋਈ ਹੈ। ਤੇ ਉੱਥੇ ਆਪਾਂ ਇੱਕੀ ਇੱਟਾਂ ਸਿੱਖ ਕੇ ਸੁੱਖ ਕੇ ਆਏ ਸੀਗੇ। ਤੇ ਇਹ ਰਹਿ ਗਿਆ ਜੀ ਆਪਣਾ ਜਿੰਮ, ਦੋ ਮੰਜ਼ਲਾ ਜਿੰਮ ਹੈ ਆਪਣਾ ਬਣ ਰਿਹਾ। ਛੇ ਤੋਂ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਛੇ ਤੋਂ ਹੀ ਓਪਨਿੰਗ ਕਰਾਂਗੇ ਜਿੰਮ ਦੀ, ਹਨਾ। ਤੇ ਇੱਥੋਂ ਆਪਾਂ ਲੈ ਕੇ ਜਾਂਦੇ ਹਾਂ ਇੱਕੀ ਇੱਟਾਂ। ਆ ਪਾਣੀ ਮਾਰ ਦਿਓ ਵੀਰੇ ਚੰਗੀ ਤਰ੍ਹਾਂ, ਹਨਾ। ਉਹ ਮੈਂ ਡਿੱਗੀ ਡਿੱਗੀ ਖੋਲ ਲਿਓ, ਡਿੱਗੀ ਖੋਲ ਲਿਓ, ਡਿੱਗੀ ਚ ਧਰਾ ਲੈਂਦੇ ਆ।
ਰੋੜਿਆਂ ਦੇ ਨੀਚੇ ਹੈ ਪਾਣੀ ਉਹ ਖੜਾ, ਉਹਦਾ ਕਰਕੇ ਆਉਂਦਾ। ਬੰਦ ਕਰ ਦੇ ਨੀਚੇ ਤਾਂ।
ਤੇ ਤੁਹਾਨੂੰ ਅੱਜ ਥੋੜੀ ਝਲਕ ਮਰਵਾ ਦੇਣਾ ਜਿੰਮ ਦੀ। ਤੇ ਕੰਮ ਚੱਲੀ ਜਾਂਦਾ ਵਾ, ਮੈਨੂੰ ਲੱਗਦਾ ਵੀ ਛੇ ਤੋਂ ਹੀ ਕਰੰਡੀ ਵਾਲਾ ਮਿਸਤਰੀ ਦਾ ਤਾਂ ਕੰਮ ਪੰਦਰਾਂ ਕੁ ਵੀਹ ਕੁ ਦਿਨਾਂ ਦਾ ਰਹਿ ਗਿਆ। ਤੇ ਬਾਕੀ ਤੁਹਾਨੂੰ ਉੱਪਰ ਸਾਰਾ ਕਿਤੇ ਆਪਾਂ ਦੁਬਾਰੇ ਬਲੌਗ ਬਣਾਵਾਂਗੇ ਚੀਜ਼ ਦਾ। ਤੇ ਚਲੋ ਜੀ, ਆਪਾਂ ਚੱਲਦੇ ਆਂ, ਚੱਕਦੇ ਆਂ ਇੱਟਾਂ। ਚੱਕੋ ਪੁੱਤ ਸਾਰੇ ਜਣੇ ਦੋ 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 ਤਿੰਨ ਤਿੰਨ ਇੱਟਾਂ ਚੱਕੋ ਸਾਰੇ ਜਣੇ। ਆਹ ਡਿੱਗੀ ਖੋਲ, ਮੈਂ ਉਹ ਲਿਆਉਣਾ ਹੈ। ਸਾਰੇ ਜਣੇ ਆਪਣਾ ਸਾਰਿਆਂ ਦੀ ਜਿੰਮ ਆ ਇਹ, ਸਾਰੇ ਜਣੇ ਆਪਦੇ ਆਪਦੇ ਉਹਦੇ ਅੰਦਰ ਨੂੰ ਕਰਕੇ ਧਰੋ। ਛੱਡ ਦਿਓ, ਮੈਂ ਤੁਸੀਂ ਲਿਆਈ ਚਲੋ, ਮੈਂ ਤਾਂ ਹੁੰਦਾ ਹੁੰਦਾ।
ਤੇ ਨਵਾਂ ਇੱਟਾਂ ਜੀ ਉੱਥੇ ਨਾ ਦਿਖਾਵਾਂਗੇ ਤੁਹਾਨੂੰ ਚੱਲ ਕੇ, ਉੱਥੇ ਇੱਟਾਂ ਪਈਆਂ ਹੁੰਦੀਆਂ ਬਹੁਤ ਜ਼ਿਆਦਾ, ਅਸੀਂ ਜਿਵੇਂ ਕਰਕੇ ਆਏ ਸੀਗੇ। ਤੇ ਚਲੋ ਜੀ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ। ਪਹੁੰਚ ਚੁੱਕੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੇ ਆ ਜਾਓ ਆਪਾਂ ਕਰਦੇ ਹਾਂ ਦਰਸ਼ਨ ਦੀਦਾਰ ਗੁਰਦੁਆਰਾ ਸਾਹਿਬ ਦੇ। ਤੇ ਇੱਟਾਂ ਆਪਣੀਆਂ ਜਿਹੜੀਆਂ ਚੜ੍ਹਦੀਆਂ ਉਧਰ ਬੇਰੀ ਸਾਹਿਬ ਹੈ, ਬਣੇ ਰਹੋ ਵੀਡੀਓ ਦੇ ਨਾਲ। ਆਓ ਚੱਲੀਏ।
ਮੱਥਾ ਟੇਕਣ ਤੋਂ ਪਹਿਲਾਂ ਕਰਵਾਈ ਆਪਾਂ ਦੇਗ। ਦੇਗ ਆਪਾਂ ਕਰਵਾਈ ਜਿਵੇਂ ਇੱਕੀ ਰੁਪਈਆਂ ਦੀ, ਉਹ ਆਪਣੀ ਸ਼ਰਧਾ ਹੁੰਦੀ ਆ ਹੈ ਨਾ ਹਰ ਇੱਕ ਦੀ, ਜਿੰਨੀ ਵੀ ਆਪਾਂ ਕਰਵਾਉਣੀ ਆ ਦੇਗ। ਅਤੇ ਉਹ ਤੋਂ ਬਾਅਦ ਬੱਚਿਆਂ ਨੂੰ ਦਿੱਤੇ ਮੱਥਾ ਟੇਕਣ ਵਾਸਤੇ ਟੁੱਟੇ ਪੈਸੇ, ਅਤੇ ਬੱਚੇ ਵੀ ਕਹਿੰਦੇ ਅਲੱਗ ਅਲੱਗ ਸਾਰੇ ਜਣੇ ਆਪਾਂ ਮੱਥਾ ਟੇਕਾਂਗੇ। ਅਤੇ ਉਹ ਤੋਂ ਬਾਅਦ ਤੁਹਾਨੂੰ ਜਿਵੇਂ ਇਤਿਹਾਸ ਆ ਗਿਆ ਗੁਰਦੁਆਰਾ ਸਾਹਿਬ ਦਾ।
ਲਓ ਜੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਤੇ ਥੋੜ੍ਹਾ ਬੈਕ ਕਰਕੇ ਖੜਾ ਕੇ ਸਾਰੇ ਜਣੇ ਜ਼ਰੂਰ ਪੜ੍ਹਿਓ ਇਤਿਹਾਸ ਨੂੰ, ਹਨਾ। ਤੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਤੇ ਬਾਕੀ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਦਰਸ਼ਨ ਦੀਦਾਰ ਕਰਨ ਜ਼ਰੂਰ ਆਇਆ ਕਰੋ ਗੁਰਦੁਆਰਾ ਸਾਹਿਬ। ਆਓ ਆਪਾਂ ਟੇਕੀਏ ਮੱਥਾ।
ਇਹ ਤਾਂ ਬਾਹਲੀ ਦੂਰ ਵਾਲਾ ਨਹੀਂ।
ਦਰਬਾਰ ਸਾਹਿਬ ਹੈ ਜੀ। ਇੱਥੇ ਇੱਕ ਤਾਂ ਮਾਘੀ, ਵਿਸਾਖੀ, ਵੈਸੇ ਤਾਂ ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਨੇ ਦਰਸ਼ਨ ਦੀਦਾਰ ਕਰਨ। ਤੇ ਜਿਵੇਂ ਕਹਿ ਦਈਏ ਵੀ ਮੇਲੇ ਨੂੰ ਮੇਲਾ ਭਰਦਾ ਹੈਗਾ ਵਿਸਾਖੀ ਦਾ ਤੇ ਮਾਘੀ ਦਾ ਇੱਥੇ ਗੁਰਦੁਆਰਾ ਸਾਹਿਬ। ਲਓ ਜੀ ਉਹ ਆ ਗਿਆ ਆਪਣੀ ਬੇਰੀ, ਚੱਲਦੇ ਆ ਉੱਧਰ ਵੀ ਚੱਲਦੇ ਆ। ਤੇ ਇੱਧਰ ਇਹਦਾ ਆਪਾਂ ਇਤਿਹਾਸ ਸਾਰੇ ਰੋਕ ਕੇ ਪੜ੍ਹ ਲਿਓ ਚੰਗੀ ਤਰ੍ਹਾਂ, ਕਿ ਜਿਹੜੀ ਵੀ ਜਗ੍ਹਾ 'ਤੇ ਆਉਂਦੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਇਤਿਹਾਸ। ਇੱਥੇ ਗੁਰੂ ਸੋ ਗੁਰੂ ਸਾਹਿਬ ਜੀ ਨੇ ਲੋਕਾਂ ਦੀ ਮਦਦ ਨਾਲ ਖੂਹ ਪਟਵਾਇਆ ਸੀਗਾ। ਤੇ ਬਾਕੀ ਤੁਸੀਂ ਆਹ ਸਾਰਾ ਪੜ੍ਹ ਲਿਓ। ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਆ ਜਾਓ ਬੱਚਿਓ।
ਜਾਓ ਟੇਕੋ ਪੁੱਤ ਮੱਥਾ ਟੇਕ ਕੇ। ਲਓ ਜੀ, ਇੱਥੇ ਆਪਾਂ ਆ ਗਏ ਇੱਟਾਂ ਬੇਰੀ ਸਾਹਿਬ ਦੇ, ਬੇਰੀ ਸਾਹਿਬ ਦੇ ਥੱਲੇ ਇੱਟਾਂ ਆਪਾਂ ਸੁੱਖੀਆਂ ਸੀ ਜਿਹੜੀਆਂ ਹਨਾ, ਦੇ ਕੇ ਚੱਲਦੇ ਆਂ। ਬਾਕੀ ਤੁਹਾਨੂੰ ਸਾਰੀ ਗੱਲਬਾਤ ਆਪਾਂ ਕਰਦੇ ਆਂ ਬੇਰੀ ਸਾਹਿਬ ਦੇ ਥੱਲੇ ਜਾ ਕੇ, ਇੱਟਾਂ ਧਰ ਦਈਏ। ਆਜੋ। ਸੁੱਖਿਆ ਸੀਗਾ ਇੱਥੇ ਜਿੰਮ ਵੀ ਪਰਮਾਤਮਾ ਸਾਡਾ ਜਿੰਮ ਬਣਾ ਦੇ, ਤੇ ਉਸੇ ਤਰ੍ਹਾਂ ਹੀ ਪਰਮਾਤਮਾ ਦੀ ਕਿਰਪਾ ਹੋਈ ਹੈ, ਜਿੰਮ ਬਣਿਆਗਾ। ਕੋਈ ਇਹਦੇ ਵਿੱਚ ਉਹ ਨਹੀਂ, ਆਪਾਂ ਬਾਕੀ ਹੁੰਦਾ ਨਾ ਵੀ ਪਰਮਾਤਮਾ ਹੀ ਕਹਿੰਦਾ ਹੁੰਦਾ ਮਿਹਨਤ ਕਰੋ ਤੇ ਸਭ ਕੁਝ ਮਿਲ ਜਾਂਦਾ। ਤੇ ਬਾਕੀ ਤੁਸੀਂ ਇਹ ਚੀਜ਼ ਜ਼ਰੂਰ ਹਨਾ, ਜਿਹੜੇ ਵੀ ਮੇਰੇ ਭਰਾ ਵੀਡੀਓ ਦੇਖਣਗੇ ਜ਼ਰੂਰ, ਇੱਥੇ ਇੱਟਾਂ ਪਈਆਂ ਹੁੰਦੀਆਂ, ਇੱਟਾਂ ਬਾਅਦ ਦੇ ਵਿੱਚ ਇਹ ਨਹੀਂ ਹੈਗਾ ਵੀ ਆਪਾਂ ਇੱਟਾਂ ਨਾਲ ਲਿਆਉਣੀਆਂ ਨੇ, ਜਦੋਂ ਤੁਹਾਡੀ ਸੁੱਖ ਪੂਰੀ ਹੋ ਗਈ ਉਦੋਂ ਤੁਸੀਂ ਇੱਟਾਂ ਦੇ ਕੇ ਜਾਣੀਆਂ ਨੇ। ਤੇ ਮੇਰੀ ਪਰਮਾਤਮਾ ਨੇ ਸੁੱਖ ਪੂਰੀ ਕੀਤੀ ਹੈ ਜੀ। ਜਿਹੜਾ ਆਪਣਾ ਨਵਾਂ ਜਿੰਮ ਵੀਡੀਓ ਦੇ ਪਹਿਲਾਂ ਤੁਹਾਨੂੰ ਦਿਖਾ ਕੇ ਲਿਆਇਆ, ਉਹ ਜਿੰਮ ਬਣ ਰਿਹਾ ਹੈ। ਕੋਈ ਮੇਰਾ ਇਹ ਨਹੀਂ ਸੀਗਾ ਵੀ ਮੈਂ ਜਿੰਮ ਬਣਾਉਣਾ ਹੈਗਾ, ਜਾਂ ਕੋਈ ਆਪਾਂ ਕਹਿ ਦਈਏ ਵੀ ਕੁਦਰਤੀ ਆਪਾਂ ਕਹਿ ਦਈਏ ਪਰਮਾਤਮਾ ਨੇ ਬਸ ਐਸੀ ਮਿਹਰ ਕੀਤੀ ਹੈ ਇੱਕੇ ਦਮ, ਤੇ ਜਿਹੜੀ ਚੀਜ਼ ਸੋਚੀ ਸੀ ਉਹ ਪਰਮਾਤਮਾ ਨੇ ਆਪਣੀ ਬਣਾ ਦਿੱਤੀ, ਨੇ ਕਿਰਪਾ ਕੀਤੀ ਹੈ। ਹੁਣ ਆਪਾਂ ਐਤਕੀ ਵਾਰ ਤੀਜੀ ਮੰਜ਼ਿਲ ਬਣਾ ਕੇ ਚੱਲਦੇ ਹਾਂ।
ਬਾਬਾ ਤੀਜੀ ਬਣਾ ਦੀ।
ਤੇ ਆਹ ਨਾਲ ਜਿਹੜਾ ਹੈਗਾ ਪਲਾਟ, ਅਸੀਂ ਪਲਾਟ ਦਾ ਨਾਲ ਉਹਦੇ ਕਰਕੇ ਜਾਂਦੇ ਹਾਂ, ਪਰਮਾਤਮਾ ਸਾਡਾ ਆਹ ਨਾਲ ਲਗਵਾ ਪਲਾਟ ਬਣ ਜੇ।
ਬਾਬਾ ਪਲਾਟ ਲੈ।
ਤੇ ਬਾਕੀ ਵੀ ਇਹਦੀ ਮਿਹਨਤ ਕਰਾਂਗੇ ਦੱਬ ਕੇ। ਬਸ ਮੈਂ ਤਾਂ ਇਹੀ ਕਹੂੰਗਾ ਸਾਰੇ ਦੋਸਤ ਭੈਣ ਭਰਾਵਾਂ ਨੂੰ, ਆਜੋ ਉਧਰ ਆਪਾਂ ਟੇਕਦੇ ਹਾਂ ਮੱਥਾ, ਚੱਲ ਕੇ ਮੱਥਾ ਟੇਕ ਕੇ। ਹਾਂਜੀ, ਬਾਕੀ ਮੈਂ ਤਾਂ ਇਹੀ ਕਹੂੰਗਾ ਵੀ ਉਹ ਪਰਮਾਤਮਾ ਨੂੰ ਹਨਾ ਪਤਾ ਹੈ ਸਾਰਾ, ਮਿਹਨਤ ਕਰੋ ਦੱਬ ਕੇ ਤੇ ਉਹ ਸੱਚੇ ਦਿਲੋਂ ਜਿੱਥੇ ਵੀ ਆਪਾਂ ਆਈਏ ਸੱਚੇ ਦਿਲੋਂ ਆਈਏ, ਤੇ ਇੱਥੇ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੀ ਸੁੱਖ ਪੂਰੀ ਹੋਈ ਆ। ਆਹ ਵੇਖੋ ਤੁਸੀਂ ਦੇਖ ਸਕਦੇ ਜਿਨ੍ਹਾਂ ਦੇ ਬੱਚੇ ਨਹੀਂ ਹੈਗੇ ਉਹ ਨਿੰਮ ਬੰਨ੍ਹ ਕੇ ਗਏ ਆ, ਜਿਨ੍ਹਾਂ ਦੇ ਮੱਝਾਂ ਗਾਵਾਂ ਦੇ ਦੁੱਧਾਂ ਦਾ ਹੈਗਾ ਉਹ ਆਪਣੇ ਕਿੱਲੇ ਗੱਡ ਕੇ ਗਏ ਆ ਹਨਾ, ਜਿਨ੍ਹਾਂ ਦੇ ਘਰ ਕੋਠੀਆਂ ਜਿਵੇਂ ਵੀ ਲਾ ਲਓ ਹਨਾ, ਅਗਲੇ ਦਾ ਸ਼ਰਧਾ ਜੁੜੀ ਹੁੰਦੀ ਹੈ। ਤੇ ਇਸੇ ਸ਼ਰਧਾ ਨੂੰ ਦੇਖ ਕੇ ਮੈਂ ਵੀ ਇੱਕ ਦਿਨ ਆਇਆ ਸੀਗਾ, ਕੋਈ ਮੇਰੇ ਕੋਲੇ ਕੋਈ ਇਹੋ ਜਿਹਾ ਹੈ ਹੀ ਨਹੀਂ ਸੀ ਵੀ ਇੱਕੇ ਦਮ ਉਹ ਪਰਮਾਤਮਾ ਦੀ ਐਸਾ ਕਿਰਪਾ ਹੋਈ ਹਨਾ, ਉਹਦਾ ਸ਼ੁਕਰਾਨਾ ਲੱਖ ਲੱਖ ਕਰਦੇ ਆ ਤੇ ਹਰ ਵਕਤ ਉਹਦਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਮਿਹਨਤ ਕਰਦੇ ਆ ਦੱਬ ਕੇ। ਅੱਜ ਮੈਂ ਖੁਸ਼ ਹਾਂ, ਮੇਰਾ ਪਰਿਵਾਰ ਖੁਸ਼ ਹੈ, ਮੇਰੀਆਂ ਧੀਆਂ ਖੁਸ਼ ਨੇਗੀਆਂ ਹਨਾ। ਬਾਹਰਲੀ ਦੁਨੀਆ ਕੀ ਹੈ, ਮੈਂ ਪਹਿਲਾਂ ਵੀ ਕਹਿਣਾ ਬਾਹਰਲੀ ਦੁਨੀਆ ਕੀ ਹੈ ਉਹਦੇ ਬਾਰੇ ਸੋਚਣਾ ਛੱਡੋ। ਜੇ ਤੁਸੀਂ ਕਹੋਗੇ ਨਾ ਆਪਾਂ ਬਾਹਰਲੀ ਦੁਨੀਆ ਨੂੰ ਖੁਸ਼ ਕਰਦੇ ਹਾਂ, ਇਹ ਨਹੀਂ ਮਿੱਤਰੋ ਖੁਸ਼ ਹੁੰਦੀ ਹੁੰਦੀ।
ਬੇਰੀ ਸਾਹਿਬ ਥੱਲੇ ਖੜੇ ਆਪਾਂ ਹਨਾ, ਤੁਹਾਨੂੰ ਇਹੀ ਕਹਿ ਰਿਹਾ, ਕੋਈ ਰਿਸ਼ਤੇਦਾਰ, ਹਾਂ ਚੰਗੀਆਂ ਚੀਜ਼ਾਂ ਕਰੋ। ਤੁਹਾਡੇ ਤੁਹਾਡੀ ਤੁਸੀਂ ਅੱਖਾਂ 'ਚ ਅੱਖਾਂ ਪਾ ਕੇ ਆਪਦੀਆਂ ਆਪਦੇ ਪਰਿਵਾਰ ਦੀਆਂ ਅੱਖਾਂ 'ਚ ਨੀਵੀਂ ਨਾ ਪਵੇ ਤੁਹਾਡੀ। ਤੁਸੀਂ ਚੰਗਾ ਕਰੋਗੇ, ਤੁਹਾਡਾ ਸਾਰਾ ਸਾਥ ਦੇਣਗੇ। ਇੱਕ ਵਾਰੀ ਜ਼ਰੂਰ ਕਹਿ ਦਿੰਦਾ ਸੱਚਾ ਬੰਦਾ ਹੁੰਦਾ ਜ਼ਰੂਰ ਇੱਕ ਵਾਰੀ ਇਕੱਲਾ ਰਹਿ ਜਾਂਦਾ, ਮੁੜ ਕੇ ਉਹਦੇ ਨਾਲ ਕਾਫਲੇ ਬਹੁਤ ਜੁੜਦੇ ਹੁੰਦੇ ਆ ਵੱਡੇ ਵੱਡੇ ਹਨਾ। ਤੇ ਇੱਕ ਦਿਨ ਪਰਮਾਤਮਾ ਦੀ ਕਿਰਪਾ ਨਾਲ ਅੱਜ ਇਕੱਲੇ ਆ ਤੇ ਕਾਫਲੇ ਵੀ ਜ਼ਰੂਰ ਜੁੜਨਗੇ। ਤੇ ਸ਼ਰਧਾ ਦੇ ਨਾਲ ਜੀ ਆਪਦੀ ਮਿਹਨਤ ਕਰਦੇ ਰਹੋ ਦੱਬ ਕੇ। ਤੇ ਅੱਜ ਪਰਮਾਤਮਾ ਨੇ ਮੇਰੀ ਸੁੱਖ ਪੂਰੀ ਕੀਤੀ ਹੈ ਤੇ ਤੁਹਾਡੀ ਵੀ ਪੂਰੀ ਹੋਊਗੀ। ਲੈ ਹੁਣੀ ਵੀਡੀਓ ਦੇਖਣ ਸਾਰ ਜੋ ਵੀ ਤੁਹਾਡੀ ਸੁੱਖ ਹੈ ਸੁੱਖ ਲਿਓ, ਤੇ ਅੱਜ ਮੇਰੀ ਪਰਮਾਤਮਾ ਨੇ ਸੁੱਖ ਪੂਰੀ ਕੀਤੀ ਹੈ। ਧੰਨਵਾਦ। ਹਾਂ ਚੱਲਦੇ ਹਾਂ ਹੁਣ ਘਰੇ, ਮੱਥਾ ਟੇਕ ਚੁੱਕੇ ਆਂਗੇ ਤੇ ਆਪਾਂ ਚੱਲਦੇ ਹਾਂ ਘਰੇ ਤੇ ਮੁੜ ਕੇ ਤੇ ਸ਼ਾਮ ਨੂੰ ਆਪਾਂ ਜਿੰਮ ਚੱਲਾਂਗੇ। ਤੇ ਬਾਕੀ ਜਿਹੜਾ ਆਪਣੇ ਹੁਣ ਬਲੌਗ ਹੋਣਗੇ, ਫੈਮਿਲੀ ਬਲੌਗ ਹੋਣਗੇ, ਚਲੋ ਜਿਹੜੇ ਆਪਾਂ ਕਹਿੰਦੇ ਨੇ ਫਿਟਨੈਸ ਵਾਲੇ ਹਨਾ, ਜਿੰਮ ਵਾਲੀ ਚੀਜ਼, ਉਹ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਰਿਹਾ ਕਰਾਂਗੇ। ਹੁਣ ਤੁਹਾਡੀ ਸਪੋਰਟ ਦੀ ਲੋੜ ਹੈ ਤੇ ਇੱਕ ਗਿਆਰ੍ਹਵੇਂ ਗਿਆਰ੍ਹਵੇਂ ਮਹੀਨੇ 'ਚ ਪ੍ਰਮਾਤਮਾ ਦੀ ਕਿਰਪਾ ਨਾਲ ਹਨਾ ਜੁੜੇ ਰਹੋ ਕਰਮ। ਗਿਆਰ੍ਹਵੇਂ ਗਿਆਰ੍ਹਵੇਂ ਮਹੀਨੇ 'ਚ ਆਪਾਂ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਕੁਝ ਵੱਡਾ ਖੇਡਣ ਦੀ ਕੋਸ਼ਿਸ਼ ਕਰਾਂਗੇ। ਮਿਹਨਤ ਦਿਲੋਂ ਚੱਲ ਰਹੀ ਆ ਹਨਾ। ਤੇ ਬਾਕੀ ਉਹਦੇ ਨੂੰ ਚੱਕ ਦਿਆ ਕਰੋ ਫੱਟੇ ਜੀ, ਕੋਈ ਚੱਕਰ ਨਹੀਂ ਹੁੰਦਾ। ਧੰਨਵਾਦ। ਲਓ ਜੀ, ਗੁਰਪੁਰਬ ਦੇ ਮੌਕੇ ਤੇ ਅੱਜ ਆਪਾਂ ਜਿਮ ਸ਼ਾਮ ਦੇ ਟਾਈਮ ਤੇ ਰੱਖਾਂਗੇ ਆਫ। ਤੇ ਬਾਕੀ ਸਵੇਰੇ ਜਿਵੇਂ ਤੁਹਾਨੂੰ ਪਤਾ ਹੀ ਹੈ ਬਾਰਾਂ ਵਜੇ ਤੱਕ ਆਪਣਾ ਜਿਮ ਖੁੱਲ੍ਹਾ ਰਹਿੰਦਾ, ਸਵੇਰੇ ਪੰਜ ਵਜੇ ਤੋਂ ਲੈ ਕੇ। ਤੇ ਅੱਜ ਗੁਰੂ ਨਾਨਕ ਦੇਵ ਦੇ ਜਨਮ ਦਿਹਾੜੇ ਤੇ ਆਪਾਂ ਅੱਜ ਇਹਨਾਂ ਨੂੰ ਆਪਣਾ ਬਹੁਤ ਸਾਥ ਦਿੱਤਾ ਹੈ ਬਾਈ ਜੀ ਨੇ, ਦੀਪੂ ਨੇ ਤੇ ਅੰਕਲ ਨੇ, ਕੁਲਦੀਪ ਅੰਕਲ ਨੇ। ਤਿੰਨ ਸਾਲ ਹੋ ਜਾਣਗੇ ਪੂਰੇ ਆਹ ਮਹੀਨਾ ਮਹੀਨਾ ਲੈ ਕੇ ਤਿੰਨ ਸਾਲ। ਤੇ ਅੱਜ ਇਹਨਾਂ ਨੂੰ ਕਿਹਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਹਾਡਾ ਮਿਹਰਬਾਨੀ ਹੈ। ਆਪਾਂ ਬਾਰ੍ਹਵੇਂ ਮਹੀਨੇ ਦੇ ਵਿੱਚ ਆਪਣੇ ਜਿੰਮ ਤੋਂ ਉੱਧਰਲੇ ਨਵੇਂ ਆਪਣੇ ਜਿੰਮ 'ਚ ਆਪਾਂ ਸ਼ਿਫਟ ਕਰ ਲਾਂਗੇ ਤੇ ਆਪਣਾ ਗਿਆਰ੍ਹਵਾਂ ਗਿਆਰ੍ਹਵਾਂ ਮਹੀਨਾ ਆਪਾਂ ਇੱਥੇ ਆ ਤੇ ਬਾਰ੍ਹਵੇਂ ਮਹੀਨੇ 'ਚ ਆਪਾਂ ਸ਼ਿਫਟ ਕਰ ਜਾਂਗੇ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਆਏ ਆਪਾਂ ਹਨਾ। ਤੇ ਉਹ ਵੀ ਜਿੰਮ ਜਿਵੇਂ ਇਹ ਚੱਲਿਆ ਆਪਣਾ ਪੂਰਾ ਪੂਰਾ ਜੋਰਾਂ ਤੇ ਵਧੀਆ ਨਾਂ ਬਣਿਆ ਆਪਣਾ, ਜਿੰਨਾ ਕੁ ਹਨਾ ਠੀਕ ਆ ਵਧੀਆ ਨਾਂ ਬਣਿਆ, ਇਦੋਂ ਵੀ ਪ੍ਰਮਾਤਮਾ ਦੁੱਗਣਾ ਤਿੱਗਣਾ ਹਨਾ ਵਧਾਵੇ ਫੁਲਾਵੇ ਬੱਚਿਆਂ ਨੂੰ, ਧੀਆਂ ਨੂੰ ਹਨਾ। ਤੇ ਬਾਕੀ ਜੀ ਚੱਲਦੇ ਆਪਾਂ ਸ਼ਾਮ ਨੂੰ ਮਿਲਦੇ ਹਾਂ, ਸਾਰੀ ਗੱਲਬਾਤ। ਓਕੇ ਜੀ, ਸਾਢੇ ਛੇ ਵਜੇ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਆਏ ਸੀਗੇ ਜਿੰਮ ਜਿਹੜਾ ਬਣ ਰਿਹਾ ਉੱਥੇ ਆਪਾਂ ਦੀਵੇ ਲਾਉਣ। ਤੇ ਬਾਕੀ ਅੱਜ ਦੁਪਹਿਰ ਦਾ ਸੀਗਾ, ਦੁਪਹਿਰੇ ਆਪਣੇ ਕੰਪੀਟੀਸ਼ਨ ਇਸ ਮਹੀਨੇ ਦੇ ਵਿੱਚ ਹੋਣੇ ਆ, ਤਾਂ ਕਰਕੇ ਸਾਰਾ ਦਿਨ ਆਪਣੀ ਪ੍ਰੈਕਟਿਸ ਚੱਲਦੀ ਰਹਿੰਦੀ ਹੈ। ਤੇ ਕੋਈ ਦੁਪਹਿਰ ਦਾ ਆਪਾਂ ਵੀਡੀਓ ਤਾਂ ਨਹੀਂ ਪਾਇਆ ਵੀ ਉਹ ਅਲੱਗ ਜਿਹੀ ਚੀਜ਼ ਆਪਣੀ ਪ੍ਰੈਕਟਿਸ ਆ, ਜਿਹੜੇ ਆਪਾਂ ਬਲੌਗ ਇਹ ਫੈਮਿਲੀ ਬਲੌਗ ਪਾਇਆ ਕਰਾਂਗੇ। ਤੇ ਆਜੋ ਆਪਾਂ ਲਾਈਏ ਦੀਵੇ ਗੁਰੂ ਸਾਹਿਬ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ। ਤੇ ਕੇ ਲਿਆਂਦੀ ਹੈ ਜੀ ਆਪਾਂ ਮਿਸਤਰੀ ਤੋਂ ਚਾਬੀ। ਤੇ ਪ੍ਰਮਾਤਮਾ ਅੱਗੇ ਹੀ ਅਰਦਾਸ ਕੀਤੀ ਹੈ ਵੀ ਆਉਣ ਵਾਲੇ ਗੁਰਪੁਰਬ ਦੀਵਾਲੀ ਵੇਲੇ ਨੂੰ ਹਨਾ ਆਪਣਾ ਜਿੰਮ ਪ੍ਰਮਾਤਮਾ ਐਨ ਪੂਰਾ ਵਧੀਆ ਚਲਾਵੇ। ਤੇ ਮਿਹਨਤ ਜਿਹੜੀ ਐਦੂ ਵੀ ਜ਼ਿਆਦਾ ਦੁੱਗਣੀ ਨਾਲੋਂ ਕੋਸ਼ਿਸ਼ ਕਰਾਂਗੇ ਵੀ ਤਿੱਗਣੀ ਮਿਹਨਤ ਕਰੀਏ। ਜੇ ਕੋਈ ਰਾਮਪੁਰੇ ਸਾਡੇ ਪਿੰਡ ਨੂੰ, ਆਂਢ ਗੁਆਂਢ ਪਿੰਡਾਂ ਨੂੰ, ਸਾਡਿਆਂ ਨੂੰ ਕੋਈ ਇਹੋ ਜਿਹੀ ਚੀਜ਼ ਮੈਂ ਅਲੱਗ ਜਿਹੀ ਕਰਕੇ ਦਈਏ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਵੀ ਜਿਹੜੀ ਨੌਜਵਾਨ ਪੀੜ੍ਹੀ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ ਜਾਂ ਮਾੜੀ ਸੰਗਤ ਦਾ ਸ਼ਿਕਾਰ ਹੋ ਕੇ ਆਸੇ-ਪਾਸੇ ਕੇ ਭਟਕ ਰਹੇ ਨੇ, ਹਨਾ। ਕਈ ਵਿਚਾਰੇ ਇਹੋ ਜਿਹੇ ਹੁੰਦੇ ਆ, ਪੜ੍ਹਾਈ ਬਹੁਤ ਜ਼ਿਆਦਾ ਕਰ ਲੈਂਦੇ ਆ, ਬੇਰੁਜ਼ਗਾਰ ਬੇਰੁਜ਼ਗਾਰੀ ਹੋ ਜਾਂਦੀ ਆ, ਕੋਈ ਕਿਸੇ ਕਿਸੇ ਬਹਾਨੇ ਅੱਡੋ ਅੱਡੀ, ਹਨਾ। ਵੀ ਸਭ ਤੋਂ ਜਿਹੜਾ ਇਲਾਜ ਆ ਉਹ ਚੀਜ਼ਾਂ ਦਾ, ਆਪਣੀ ਫਿਟਨੈਸ ਨੂੰ ਸਾਂਭਣਾ, ਆਪਣੇ ਸਰੀਰ ਨੂੰ ਸਾਂਭਣ ਦਾ ਜਿੰਮ ਜਾਂ ਗਰਾਊਂਡ। ਇਹਨਾਂ ਵੱਲ ਨੂੰ ਤੁਸੀਂ ਦੋਸਤੋ ਨੌਜਵਾਨੋ ਵਾਪਸੀ ਕਰੋਗੇ ਤਾਂ ਆਉਣ ਵਾਲਾ ਸਮਾਂ ਤੁਹਾਡੇ ਤੇ ਬਹੁਤ ਜ਼ਿਆਦਾ ਚੰਗਾ ਆਊਗਾ। ਬਸ ਮਿਹਨਤ ਕਰਨ ਦੀ ਲੋੜ ਹੁੰਦੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਜਿਵੇਂ ਪਤਾ ਹੀ ਆ, ਹਨਾ, ਦੱਸਣ ਦੀਆਂ ਲੋੜਾਂ ਹੀ ਨਹੀਂ ਹੁੰਦੀਆਂ, ਅਠਾਰਾਂ ਤੋਂ ਉੱਨੀ ਸਾਲ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਗਲਤਾਨ ਰਿਹਾ। ਆਹੀ ਦਿਨ ਹੁੰਦੇ ਸੀ ਗੁਰਪੁਰਬ ਦੇ, ਦੀਵਾਲੀਆਂ ਦੇ ਦਿਨ ਹੁੰਦੇ ਸੀ, ਲੋਕ ਮਨਾਉਂਦੇ ਹੁੰਦੇ ਸੀ ਖੁਸ਼ੀ ਦੇ ਨਾਲ, ਤੇ ਮੇਰਾ ਪਰਿਵਾਰ ਮੈਨੂੰ ਭਾਲਦਾ ਫਿਰਦਾ ਹੁੰਦਾ ਸੀ। ਤੇ ਅੱਜ ਮੇਰੀਆਂ ਧੀਆਂ, ਮੇਰਾ ਪਰਿਵਾਰ, ਬੱਚੇ, ਹਨਾ, ਸਾਰੇ ਬਹੁਤ ਜ਼ਿਆਦਾ ਖੁਸ਼ ਨੇ ਪਰਿਵਾਰ ਦੇ ਨਾਲ। ਆਪਦੀ ਦੀਵਾਲੀ, ਦੁਸਹਿਰਾ, ਸਾਰੇ ਤਿਉਹਾਰ ਘਰੇ ਰਹਿ ਕੇ ਮਨਾਉਂਦੇ ਆਗੇ। ਤੇ ਇਸ ਕਰਕੇ ਕਹਿਣਾ ਮਿੱਤਰੋ, ਹਨਾ, ਨਸ਼ਾ ਛੱਡ ਕੇ ਮਿਹਨਤ ਕਰੋਗੇ ਨਾ। ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂਆਤ ਕੀਤੀ ਸੀ ਤੇ ਉਦੋਂ ਇੱਕ ਨੌਜਵਾਨਾਂ ਨੂੰ ਹੋਰ ਵੀ ਹੋ ਜਾਂਦਾ ਵੀ ਬਈ ਪੈਸਾ ਪੈਸਾ ਪੈ ਪੈਸੇ ਤੋਂ ਬਿਨਾਂ ਤਾਂ ਕੁਛ ਹੁੰਦਾ ਨਹੀਂ ਯਾਰ। ਜੇ ਤੁਸੀਂ ਦਿਲੋਂ ਚੀਜ਼ ਕਰੋਗੇ ਨਾ ਦਿਲੋਂ, ਤੇ ਤੁਹਾਨੂੰ ਪਾਣੀ ਵੀ ਘਿਓ ਬਣ ਕੇ ਲੱਗੂਗਾ। ਤੇ ਦਿਲੋਂ ਲੱਗੇ ਸੀ ਕਰਨ, ਤੇ ਅੱਜ ਬਾਬੇ ਨਾਨਕ ਦੀ ਕਿਰਪਾ, ਬਾਬੇ ਨਾਨਕ ਦਾ ਦਿਨ ਹੈ, ਹਨਾ, ਨਵਾਂ ਜਿੰਮ ਵੀ ਬਣ ਚੁੱਕਿਆ। ਜਿੰਨੀ ਜ਼ਮੀਨ ਜਾਇਦਾਦ ਵੇਚੀ ਵੱਟੀ ਸੀ, ਸਭ ਪ੍ਰਮਾਤਮਾ ਦੀ ਕਿਰਪਾ ਨਾਲ ਉਦੋਂ ਅੱਧ ਗੁਣਾ ਵੱਧ ਲੈ ਲਈ। ਇੰਨਾ ਕੁ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਕੁ ਜ਼ਿਆਦਾ ਜਨੂਨ ਅੰਦਰ ਹੈ, ਹਨਾ, ਵੀ ਜਿਹੜੇ ਲੋਕ ਤਾਨੇ ਮਿਹਣੇ, ਚਲੋ ਉਹਨਾਂ ਦੀ ਜ਼ੁਬਾਨ ਪ੍ਰਮਾਤਮਾ ਨੇ ਬੰਦ ਕਰਾਈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਕੁਝ ਕਰਕੇ ਦਿਖਾਈਏ ਜਿਹੜੀ ਦੁਨੀਆ ਇੱਕ ਮਿਸਾਲ ਦੇਖੇ ਵੀ ਯਾਰ ਬਾਕੀ ਆਹ ਮਿਹਨਤ ਹੁੰਦੀ ਆ। ਆਓ ਲਾਈਏ ਜੀ। ਇਹ ਆਪਾਂ ਜੀ ਜਿੰਮ ਦੇ ਜਮਾਂ ਉੱਪਰ ਆ ਚੁੱਕੇ ਆਂਗੇ ਤੇ ਸਾਡੇ ਇਧਰਲੇ ਪਾਸੇ ਦੀ ਰਾਮਪੁਰਾ ਪਿੰਡ ਦਾ ਵਿਊ ਆ ਗਿਆ ਸਾਰੇ ਦਾ। ਆ ਸਾਡਾ ਜਿਹੜੇ ਪਾਸੇ ਮੈਂ ਘੁਮਾਈ ਜਾਂਦਾ, ਸਾਡਾ ਰਾਮਪੁਰਾ ਪਿੰਡ ਆ ਇਸ ਤਰ੍ਹਾਂ। ਤੇ ਜਮਾਂ ਆਪਾਂ ਉਹ ਕਹਿੰਦਾ ਨਾ ਜਮਾਂ ਹੱਦ ਤੇ ਰਹਿ ਗਏ। ਉਹ ਜਿਹੜੀ ਪਰਲੇ ਪਾਸੇ ਉਹ ਲਾਈਟ ਚੱਲੀ ਜਾਂਦੀ ਆ, ਉਹ ਰਾਮਪੁਰੇ ਪਿੰਡ ਚ ਆ ਗਈ ਗਲੀ, ਤੇ ਜਿਹੜੀ ਇੱਧਰਲੇ ਪਾਸੇ ਆਪਾਂ ਇਹ ਸ਼ਹਿਰ ਚ ਆ ਗਏ, ਤੇ ਇੱਧਰਲੇ ਪਾਸੇ ਨੂੰ ਆ ਗਿਆ ਆਪਣਾ ਸ਼ਹਿਰ। ਤਾਂ ਕਰਕੇ ਆਪਾਂ ਜਿੰਮ ਇੱਥੇ ਜਮਾਂ ਵਿਚਾਲੇ ਬਣਾਇਆ, ਪਿੰਡ ਦੇ ਵੀ ਤੇ ਸ਼ਹਿਰ ਦੇ ਵੀ ਸਾਂਝੇ, ਤੇ ਲੋਕੇਸ਼ਨ ਬਹੁਤ ਵਧੀਆ ਜਾਊਗੀ। ਆ ਜਿਹੜਾ ਇੱਧਰਲੇ ਪਾਸੇ ਤੁਹਾਨੂੰ ਸਵੇਰੇ ਬਣਾ ਕੇ ਦਿਖਾਵਾਂਗੇ। ਆ ਮੈਂ ਦਿਖਾ ਰਿਹਾ ਹੱਥ ਨਾਲ, ਇੱਧਰ ਇਹ ਸਾਰਾ ਬਾਗ ਲੱਗਿਆ ਹੋਇਆ, ਇੱਧਰ ਚੰਗੇ ਅਫਸਰ ਹਨਾ, ਉਹ ਡਿਪਟੀ ਸਾਹਿਬ ਦੀ ਕੋਠੀ ਆ ਗਈ ਇੱਧਰ ਆਪਣੇ ਨਾਲ, ਤੇ ਬਾਕੀ ਸਾਰੇ ਇੱਧਰ ਪੜ੍ਹਿਆ ਲਿਖਿਆ ਏਰੀਆ ਬਹੁਤ ਵਧੀਆ। ਜਿਹੜੇ ਇੱਕ ਇੱਕ ਦਿਨ ਪਹਿਲਾਂ ਹੀ ਮੈਂ ਵੀਡੀਓ ਦੇ ਵਿੱਚ ਦਿਖਾਇਆ ਸੀ, ਉਹ ਬੰਦੇ ਜਿਹੜੇ ਪੜ੍ਹਾਈ ਕਰਕੇ ਮਿਹਨਤ ਕਰਕੇ ਅੱਜ ਆਪਦੇ ਆਪਦੇ ਏਡੇ ਏਡੇ ਹਨਾ ਮਹਿਲ ਉਸਾਰੇ ਨੇ ਉਹਨਾਂ ਨੇ, ਉਹ ਬੰਦੇ ਇੱਥੇ। ਤੇ ਉਹੇ ਜਿਹੇ ਇਨਸਾਨਾਂ ਦੇ ਵਿੱਚ ਰਹਿ ਕੇ ਤੇ ਆਪਾਂ ਨੂੰ ਸਿੱਖਣ ਨੂੰ, ਆਪਣੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤੇ ਬਾਕੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ। ਆ ਜਾਓ ਪੁੱਤ, ਲਾਓ ਭਾਈ ਸਾਰੇ ਨੇ। ਇੱਕ ਤਾਂ ਉਹ ਪਾਣੀ ਵਾਲੀ ਟੈਂਕੀ ਕੋਲੇ ਲਾ ਦਿਓ, ਵਿੱਚ ਜੇ ਕਰਕੇ ਪਾਣੀ ਵਾਲੀ ਟੈਂਕੀ ਦੇ ਲਾਓ।
ਲਓ ਜੀ, ਜਿਵੇਂ ਆਪਾਂ ਪਿਛਲੇ ਗੁਰਪੁਰਬ ਤੇ ਉਹ ਉੱਥੋਂ ਦੀ ਲੰਘਦੇ ਹੁੰਦੇ, ਇਕੱਲਾ ਪਲਾਟ ਸੀਗਾ, ਉਦੋਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਸੀਗੇ ਵੀ ਪ੍ਰਮਾਤਮਾ ਜਿੰਮ ਸਾਡਾ ਬਣ ਜੇ। ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਬਿਲਡਿੰਗ ਖੜੀ ਹੋ ਚੁੱਕੀ ਹੈ ਤੇ ਐਤਕੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅਗਲੀ ਵਾਰ ਨੂੰ ਆਉਂਦੇ ਵਾਰ ਨੂੰ ਵਧੀਆ ਚਲਾ ਦੇ ਜਿੰਮ, ਮਿਹਨਤ ਕਰਾਂਗੇ ਤੇ ਸਾਰੇ ਜਿੰਮ ਤੇ ਪ੍ਰਮਾਤਮਾ ਸਰੀਰ ਨੂੰ, ਬੱਚਿਆਂ ਨੂੰ ਤੇ ਪਰਿਵਾਰ ਨੂੰ, ਸਾਰੇ ਮੇਰੇ ਆਂਢ ਗੁਆਂਢ ਪਿੰਡ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵਧੀਆ ਦੀਪਮਾਲਾ ਵਗੈਰਾ ਕਰਕੇ ਆਪਾਂ ਪੂਰਾ ਵਧੀਆ ਤਿਉਹਾਰ ਮਨਾਵਾਂਗੇ। ਤੇ ਇਹ ਸਾਡਾ ਜੀ ਅੱਜ ਜਿੰਮ ਦੇ ਉੱਪਰ ਪਾਣੀ ਵਾਲੀ ਟੈਂਕੀ ਦੇ ਕੋਲ ਲਾਇਆ ਪਹਿਲਾ ਦੀਵਾ ਅਸੀਂ, ਤੇ ਨਾਲ ਸਾਡੇ ਸਾਡੀ ਮੈਂਬਰ ਘਰ ਦੀ ਇੱਕ ਹੋਰ ਮੈਂਡੀ, ਇਹ ਵੀ ਆਈ ਅੱਜ ਪਹਿਲੇ ਦਿਨ ਆਈ ਹੈ ਜਿੰਮ ਦੇ ਵਿੱਚ ਇਹ। ਬਾਕੀ ਜਾਨਵਰ ਕਹਿੰਦੇ ਵਫਾਦਾਰ ਜਾਨਵਰ ਹੁੰਦਾ।
ਚੱਕੋ ਹੁਣ ਭਾਈ
ਆਓ ਜੀ ਲਾਓ ਆਪਾਂ,
ਆ ਜਾ ਚੱਕ।
ਇੱਕ ਉੱਥੇ ਧਰ ਦੋ, ਇੱਕ ਉੱਥੇ ਧਰ ਦੋ, ਇੱਕ ਵਿਚਾਲੇ ਧਰ ਦੋ, ਬਾਕੀ
ਹਲਕੀ ਤੋਂ ਵਿਚਾਲੇ ਕਰ ਦੇ ਪੁੱਤ।
ਇੱਕ ਮੇਰਾ।
ਦੇਖ ਮੂੰਹ ਬਾਹਰ ਨੂੰ, ਮੂੰਹ ਬਾਹਰ ਨੂੰ ਰੱਖਣੇ ਆ ਨਾ।
ਕੋਈ ਨਾ ਰੋਕ ਲਾ ਦੀ। ਆਹੋ
ਚਲੋ ਰੱਖ ਬਸ।
ਸਾਰੇ ਹਨਾ
ਕੀ ਤੇ ਇੱਥੇ ਲੱਗੇ, ਇੱਧਰ ਤਾਂ ਲੱਗੀਆਂ ਮੈਂ ਪੁੱਤ, ਉੱਧਰ ਲਾਣਾ ਓਏ।
ਆ ਗਿਆ, ਆ ਗਿਆ।
ਇੱਥੇ ਤਾਂ ਦੀਵਾ ਲੱਗਿਆ ਹੋਇਆ, ਇੱਥੇ ਤਾਂ ਚੱਕ ਗਿਆ।
ਬਾ ਹਵਾ ਨਾ ਪਵੇ, ਹਵਾ ਪੈਂਦੀ ਜਿਹੜੀ ਹਵਾ ਤੋਂ ਪਿੱਛੇ ਜਿਹੇ ਹਟ ਕੇ ਲਾ ਲਓ ਨਾ।
ਹਾਂ, ਕਿ ਗੁੱਗੂ ਉਧਰ ਨੂੰ ਕਰ ਪੁੱਤ। ਆਉਂਦੇ ਸਾਲ ਨੂੰ ਵਧੀਆ ਸਫਾਈ ਵਾਲੀ ਲਾਵਾਂਗੇ।
ਇਹ ਕੰਮ ਹੁੰਦਾ ਹੁੰਦਾ ਐਡਵੈਂਚਰਾਂ ਤੋਂ ਤੁਰ ਕੇ ਜਾਣਾ ਪੈਂਦਾ, ਦੇਖਣਾ ਪੈਂਦਾ ਪਹਿਲਾਂ।
ਹਾਂਜੀ, ਦੀਵੇ ਲਾ ਚੁੱਕੇ ਆਂਗੇ, ਕਿਉਂ ਹਜੇ ਕੰਮ ਚੱਲੀ ਜਾਂਦਾ ਸੀਗਾ, ਤਾਂ ਕਰਕੇ ਅਗਲੀ ਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਦੀਪਮਾਲਾ ਵਗੈਰਾ ਕਰਾਂਗੇ। ਤੇ ਬਾਕੀ ਆਹ ਨਾਲ ਲੱਗ ਮੈਂ ਇੱਥੇ ਪਲਾਟ, ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਆਹ ਏਰੀਏ ਦੇ ਵਿੱਚ ਹਨਾ, ਤੁਸੀਂ ਆਹ ਅੱਜ ਦੇ ਵੀਡੀਓ ਦੇ ਵਿੱਚ ਵੀ ਦੇਖ ਲਓ। ਤੇ ਪ੍ਰਮਾਤਮਾ ਦੀ ਕਿਰਪਾ, ਮੈਂ ਹਰ ਵਕਤ ਕਹਿੰਦਾ ਵੀ ਕਿਰਪਾ ਉਹਦੀ ਹੋਣੀ ਚਾਹੀਦੀ ਹੈ, ਮਿਹਨਤ ਆਪਾਂ ਕਰਾਂਗੇ। ਤੇ ਇੱਥੇ ਆਪਾਂ ਲਾਈਟਾਂ, ਰਿਸਰਚ ਲਾਈਟਾਂ, ਦਰਖਤ, ਸਭ ਤੋਂ ਪਹਿਲਾਂ ਦਰਖਤ, ਆਹ ਜਿਹੜੀਆਂ ਸੜਕਾਂ ਨੇ, ਪਲਾਟ ਸਾਰੇ ਚੰਗੇ ਇਨਸਾਨਾਂ ਕੋਲੇ ਨੇ ਵਿਕੇ ਹੋਏ ਨੇ ਸਾਰੇ ਪਲਾਟ, ਸਾਰਿਆਂ ਦੀ ਮਦਦ ਦੇ ਨਾਲ ਇੱਥੇ ਆ ਸਾਰੇ ਐਨ ਪੂਰੀ ਵਧੀਆ ਕਲੋਨੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਉੱਥੇ ਗੇਟ ਗੂਟ ਲਾ ਕੇ, ਲਾਈਟਾਂ ਲੂਟਾਂ ਲਾ ਕੇ ਹਨਾ, ਵੀ ਅਗਲਾ ਉੱਥੋਂ ਦੀ ਲੰਘੇ, ਉਹ ਜਿੱਥੋਂ ਦੀ ਉਹ ਪਈ ਜਾਂਦੇ ਲਾਈਟਾਂ ਪੈਂਦੀਆਂ, ਉਹ ਸਾਡਾ ਰਾਮਪੁਰੇ ਪਿੰਡ ਵਾਲਾ ਰੋਡ ਆ, ਅਗਲਾ ਦੇਖੇ ਵੀ ਕਿਆ ਬਾਤ ਆ ਯਾਰ ਹਨਾ, ਕੋਈ ਬਣੀ ਆ ਕਲੋਨੀ। ਉਹ ਵੇਖੋ, ਉਹ ਆ ਗਈ ਸੜਕ, ਗਲੀ ਆ ਗਈ ਇੱਧਰ ਨੂੰ, ਇੱਕ ਆਹ ਗਲੀ ਆ ਗਈ, ਇਹ ਉੱਧਰ ਜਾ ਕੇ ਪਿੰਡ ਦੇ ਪਰਲੇ, ਜਿੱਧਰ ਵੀ ਮਰਜ਼ੀ ਆ ਜਾਓ, ਆਪਾਂ ਇਹ ਇੱਥੇ ਜਿੰਮ ਦੇ ਵਿੱਚ ਪਹੁੰਚ ਜਾਂਗੇ ਆਪਾਂ। ਬਾਕੀ ਲੋਕੇਸ਼ਨ ਇਹਨੂੰ ਆਪਾਂ ਛੇਤੀ ਗੂਗਲ ਤੇ ਪਾਵਾਂਗੇ ਇਹਦੀ। ਆਪਾਂ ਆਏ ਆਪਣੇ ਜਿੰਮ ਦੇ ਵਿੱਚ ਅੱਜ, ਜਿਵੇਂ ਪਤਾ ਹੀ ਹੈ ਗੁਰਪੁਰਬ ਕਰਕੇ ਆਪਾਂ ਸ਼ਾਮ ਦਾ ਟਾਈਮ ਸੀ ਜਿਹੜਾ ਆਫ ਕਰਤਾ ਸੀ ਜਿੰਮ। ਤੇ ਇਹ ਅੱਜ ਆਪਣਾ ਇੱਥੇ ਲਾਸਟ ਗੁਰਪੁਰਬ ਹੈ ਜੀ। ਇਸ ਤੋਂ ਬਾਅਦ ਆਪਾਂ ਆਪਣੇ ਨਵੇਂ ਜਿੰਮ ਦੇ ਵਿੱਚ ਕਰਾਂਗੇ। ਤੇ ਇੱਥੇ ਆਪਾਂ ਇੱਥੇ ਮੈਂ ਤਾਂ ਕਰਕੇ ਆਇਆ ਸੀ, ਪਹਿਲਾਂ ਵੀ ਮੈਂ ਸਵੇਰੇ ਤੁਹਾਨੂੰ ਬੋਲਿਆ ਸੀ ਵੀ ਇੱਥੇ ਆਹੀ ਮਹੀਨਾ ਗਿਆਰ੍ਹਵਾਂ ਗਿਆਰ੍ਹਵਾਂ ਮਹੀਨਾ ਆਪਾਂ ਇੱਥੇ ਆ। ਗਿਆਰ੍ਹਵੇਂ ਮਹੀਨੇ ਤੋਂ ਬਾਅਦ ਆਪਾਂ ਇੱਥੋਂ ਸ਼ਿਫਟ ਕਰ ਜਾਂਗੇ ਸਾਰਾ। ਤੇ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਆਪਣਾ ਹਨਾ ਸਾਥ ਦਿੱਤਾ ਇਹ ਜਗ੍ਹਾ ਨੇ ਬਹੁਤ ਜ਼ਿਆਦਾ ਹਨਾ, ਤੇ ਵਧੀਆ ਥੋੜਾ ਬਹੁਤਾ ਨਾਂ ਵੀ ਬਣਿਆ, ਇਸ ਕਰਕੇ ਪਹਿਚਾਣ ਬਣੀ। ਤੇ ਹੁਣ ਆਪਾਂ ਉਧਰਲੇ ਜਿੰਮ ਦੇ ਵਿੱਚ ਚੱਲਾਂਗੇ। ਤੇ ਲਓ ਜੀ, ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ ਇੱਥੇ ਸਾਰੇ ਜਣੇ ਹਨਾ, ਤੇ ਜੁੜੇ ਰਹੋ। ਅਜੇ ਕਹਦੇ ਪਰਿਵਾਰ ਨੂੰ, ਬੱਚਿਆਂ ਨੂੰ ਥੋੜਾ ਜਿਹਾ ਝਿਜਕ ਵੀ ਆ ਜਾਂਦੀ ਹੈ ਬੋਲਣ ਦੀ। ਪਹਿਲਾ ਬਲੌਗ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਵਧੀਆ ਵਧੀਆ ਵੀਡੀਓ, ਫੈਮਿਲੀ ਵੀਡੀਓ ਸ਼ੇਅਰ ਕਰਦੇ ਰਿਹਾ ਕਰਾਂਗੇ। ਬਣੇ ਰਹੋ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਫੋਲੋ ਕਰਿਓ। ਇੰਨਾ ਕਹਿੰਦੇ ਤਹਿ ਦਿਲੋਂ ਧੰਨਵਾਦ ਸਾਰੇ ਭਰਾਵਾਂ, thank you. ਇੱਥੇ ਪੁੱਤ ਪੌੜੀਆਂ ਦੇ ਵਿੱਚ ਹਵਾ ਨਹੀਂ ਫੂਕ, ਇੱਥੇ ਲਾ ਦੀ ਪੌੜੀਆਂ ਦੇ ਵਿਚਾਲੇ ਲਾ ਦੀ।
ਮਨਕੀਰਤ ਕਿਹਾ ਸਾਡਾ ਇਤਿਹਾਸਿਕ ਡੰਡਾ ਹੈ ਕਿਤੇ ਪਿਆ ਹੋਇਆ।